Jassi di hatti, bus stand, Morinda ਸ਼ਹਿਰ। ਮੇਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। Jassi di hatti, bus stand, Morinda। ਜਿਹੜੀ ਆਪਣੀ ਕੱਪੜੇ ਦੀ ਦੁਕਾਨ ਆ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ ਜੀ। ਨਵਾਂ ਸ਼ੋਰੂਮ ਤਿਆਰ ਹੋਇਆ ਜੀ, ਨਵਾਂ ਫਰੰਟ ਤਿਆਰ ਕੀਤਾ ਗਿਆ। ਕਈ ਦਰ ਭੁਲੇ ਕਈ ਦੁਕਾਨਦਾਰ ਭੁਲੇਖੇ ਪਾਈ ਜਾਂਦੇ ਆ ਬਈ Jassi di hatti ਬਾਹਰ ਲਿਖਿਆ ਹੋਇਆ Jassi di hatti, bus stand, Morinda। Page ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਅੱਜ ਭੈਣਾਂ ਵਾਸਤੇ ਲੈ ਕੇ ਆ ਰਹੇ ਹਾਂ ਕੱਚੀ ਮਲਮਲ ਦਾ ਪਿਓਰ ਕਾਟਨ ਦਾ ਸੂਟ। ਸੂਟ ਵੀ ਇੰਨਾ ਪਿਆਰਾ ਤੇ ਇੰਨਾ ਸੋਹਣਾ, ਤੁਹਾਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਸੱਤ ਡਿਜ਼ਾਈਨ ਆਏ ਆ। ਕੱਪੜਾ ਜਿੰਨਾ ਮਰਜ਼ੀ ਲੈ ਲਓ, ਰੇਟ ਵੀ ਨਾ ਮਾਤਰ, ਰੇਟ ਵੀ ਨਾ ਮਾਤਰ। ਜਿੰਨੇ ਮਰਜ਼ੀ ਸੂਟ ਲਵੋ, ਚਾਹੇ ਇੱਕ ਨਾਲ ਦੇ ਪੰਜਾਹ ਪੰਜਾਹ ਸੂਟ ਲਵੋ, ਮਿਲ ਜਾਣਗੇ। ਆਹ ਦੇਖੋ, ਪਹਿਲਾ ਡਿਜ਼ਾਈਨ ਆ, ਇਹ ਦੂਸਰਾ ਡਿਜ਼ਾਈਨ ਆ, ਇਹ ਤੀਸਰਾ ਡਿਜ਼ਾਈਨ ਆ ਜੀ, ਇਹ ਚੌਥਾ ਡਿਜ਼ਾਈਨ ਆ ਜੀ, ਇਹ ਪੰਜਵਾਂ ਡਿਜ਼ਾਈਨ ਆ ਜੀ, ਇਹ ਛੇਵਾਂ ਡਿਜ਼ਾਈਨ ਆ ਜੀ, ਇਹ ਸੱਤਵਾਂ ਡਿਜ਼ਾਈਨ ਆ ਜੀ। ਇੰਨਾ ਸੋਹਣਾ ਤੇ ਇੰਨਾ ਪਿਆਰਾ। ਜਿਹੜੀਆਂ ਮੇਰੀਆਂ ਭੈਣਾਂ ਆਫੀਸਰ ਹੈ, ਵਧੀਆ ਮਹਿਕਮੇ 'ਚ ਜੌਬ ਕਰਦੀਆਂ, ਉਹਨਾਂ ਵਾਸਤੇ ਸੂਟ ਆ ਜੀ ਕੱਚੀ ਮਲਮਲ ਦਾ। ਜਿਹੜਾ ਸਾਉਣ ਭਾਦੋਂ ਦੇ ਮਹੀਨੇ ਸੂਟ ਵਰਤਿਆ ਜਾਂਦਾ, ਉਹ ਸੂਟ ਆ ਜੀ। ਅੱਜ ਰੇਟ ਹਜੇ ਬਹੁਤ ਘੱਟ ਹੈ ਜੀ। ਆਉਣ ਵਾਲੇ ਸਮੇਂ 'ਚ ਇਹ ਕੱਚੀ ਕੈਮਰਿਕ ਬਹੁਤ ਮਹਿੰਗੀ ਹੋ ਜਾਂਦੀ ਹੈ। ਅਸਲੀ ਮਲਮਲ ਦਾ ਸੂਟ, ਕਾਟਨ ਦਾ ਸੂਟ ਹੈ ਜੀ। ਬਾਜ਼ਾਰ 'ਚ ਵਿਕ ਰਿਹਾ ਪੰਜ ਸੌ ਰੁਪਏ ਦਾ ਸੂਟ ਜੀ, ਪਰ ਜੱਸੀ ਭਰਾ ਤੋਂ ਮਿਲਣਾ ਤਿੰਨ ਸੌ ਪੰਜਾਹ ਰੁਪਏ ਦਾ ਸੂਟ। ਬਸ ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। Jassi di hatti, bus stand, Morinda। ਇੱਕ ਹਜ਼ਾਰ ਰੁਪਏ ਦੇ ਤਿੰਨ ਸੂਟ ਮਿਲਣਗੇ। ਜਿਹੜੀਆਂ ਮੇਰੀਆਂ ਭੈਣਾਂ ਪੇਜ ਨੂੰ ਲਾਈਕ ਕਰਨਗੀਆਂ ਜਾਂ ਜਿਨ੍ਹਾਂ ਨੇ ਕੱਪੜੇ ਵੇਚਣੇ ਆ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ। Jassi di hatti, Jassi di hatti, Jassi di hatti। ਆ ਦੇਖੋ, ਮੁੰਡਾ ਗੱਠਾ ਖੋਲ ਖੋਲ ਕੇ ਆ ਢੇਰਾਂ ਢੇਰ ਲਾ ਰਿਹਾ ਜੀ। ਬਸ ਪੇਜ ਨੂੰ ਲਾਈਕ ਕਰੋ, Jassi di hatti ਦਾ ਪੇਜ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ, ਟਵਿੱਟਰ ਤੇ। ਆਹ ਦੇਖੋ, ਡਿਜ਼ਾਈਨਾਂ ਦੇ ਡਿਜ਼ਾਈਨ ਢੇਰਾਂ ਢੇਰ ਲੱਗ ਰਹੇ ਆ। ਬਾਹਰੋਂ ਗੱਠਾਂ ਖੁੱਲ ਰਹੀਆਂ ਜੀ, ਬੇਟਾ ਅੰਦਰ ਲਿਆ ਰਿਹਾ ਜੀ। ਜਿੰਨਾ ਮਰਜ਼ੀ ਮਾਲ ਚੱਕੋ, ਕਮ ਸੇ ਕਮ ਪੰਜ ਹਜ਼ਾਰ ਮੀਟਰ ਕੱਪੜਾ ਆਇਆ ਜੀ। ਪੰਜ ਹਜ਼ਾਰ ਦਾ ਮਤਲਬ ਬਈ ਇੱਕ ਹਜ਼ਾਰ ਸੂਟ ਆਇਆ ਜੀ। ਜਿੰਨਾ ਮਰਜ਼ੀ ਢੇਰਾਂ ਢੇਰ ਮਾਲ ਚੱਕੋ, ਇੱਕ ਹਜ਼ਾਰ ਰੁਪਏ ਦੇ ਤਿੰਨ ਸੂਟ, ਤਿੰਨ ਸੌ ਪੰਜਾਹ ਦਾ ਇੱਕ ਸੂਟ। ਜਿਹੜੀਆਂ ਮੇਰੀਆਂ ਭੈਣਾਂ ਨੇ ਵੇਚਣੇ ਆ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਹੋਰ ਵੀ ਮਿਲੂਗਾ। Jassi di hatti, Jassi di hatti, bus stand Morinda. ਵਾਹ ਜੀ ਵਾਹ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਹੈ। ਜਿਹੜੀਆਂ ਕੁੜੀਆਂ ਨੇ ਫਰਾਕ ਵਾਲੇ ਸੂਟ ਤਿਆਰ ਕਰਨੇ ਆ, ਉਹਨਾਂ ਵਾਸਤੇ ਸਪੈਸ਼ਲ ਡਿਜ਼ਾਈਨ ਆ ਜੀ। ਡਿਜ਼ਾਈਨ ਦੇਖੋ ਕਿੰਨੇ ਸੁੰਦਰ ਸੁੰਦਰ। ਵਾਹ ਜੀ ਵਾਹ, ਕਮਾਲ ਹੋ ਗਈ, ਕਮਾਲ ਹੋ ਗਈ। Jassi di hatti, Jassi di hatti, bus stand Morinda ਸ਼ਹਿਰ। ਢੇਰਾਂ ਦੇ ਢੇਰ ਮਾਲ ਆ ਚੁੱਕਿਆ ਜੀ। ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਲਾਈਕ ਕਰੋ। Jassi di hatti, bus stand Morinda ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਪਿਆਰੀ ਪਿਆਰੀ ਭੈਣਾਂ ਨੂੰ ਸਤਿ ਸ੍ਰੀ ਅਕਾਲ। Jassi di hatti, bus stand Morinda.